ਤੇ ਹੁਣ ਦੋਸਤੋ ਪਟਿਆਲਾ ਦੀ ਜੇਲ੍ਹ ਵਿੱਚ ਸੀ ਤੇ ਪਟਿਆਲਾ ਦੀ ਜੇਲ੍ਹ ਦੇ ਵਿੱਚ ਤਿੰਨ ਬੁੱਚੜ ਪੁਰਾਣੇ, ਜਿਨ੍ਹਾਂ ਨੂੰ ਸਿੱਖ ਬੁੱਚੜ ਦੇ ਨਾਂ ਨਾਲ ਜਾਣਦੇ ਐ, ਫਰਜ਼ੀ ਝੂਠੇ ਫਰਜ਼ੀ ਮੁਕਾਬਲਿਆਂ ਦੇ ਵਿੱਚ ਨੌਜਵਾਨਾਂ ਨੂੰ ਮਾਰਨ ਵਾਲੇ, ਉਹਨਾਂ ਦੀ ਦੋਸਤੋ ਮੈਂ ਗੱਲਬਾਤ ਤੁਹਾਨੂੰ ਅੱਗੇ ਲੜੀਵਾਰ ਦੱਸਦਾ। ਵੀਡੀਓ ਬੜੀ ਕੰਮ ਦੀ ਆ। ਮੈਂ ਤੁਹਾਨੂੰ ਦੱਸਣਾ ਵੀ ਜੇਲ੍ਹ ਦੇ ਵਿੱਚ ਲੜਾਈ ਕਿਉਂ ਹੋਈ, ਕਾਰਨ ਕੀ ਬਣਿਆ ਤੇ ਕੀ ਉਹ ਬੰਦੇ ਮਾਰਨੇ ਜਾਂ ਜ਼ਰੂਰੀ ਸੀ, ਉਹਨਾਂ ਦੇ ਸੱਟਾਂ ਫੇਟਾਂ ਮਾਰਨੀਆਂ ਕੀ ਸੀ। ਮੈਂ ਇੱਕ ਬੇਨਤੀ ਕਿ ਜਿਹੜਾ ਪੁਰਾਣਾ ਆਪਣਾ ਚੈਨਲ ਸੀ ਦੋਸਤੋ, ਉਹ ਸਸਪੈਂਡ ਹੋ ਗਿਆ ਸੀ ਤੇ ਬੇਨਤੀ ਹੈ, ਇਹ ਨਵਾਂ ਚੈਨਲ ਮੈਂ ਤੁਹਾਡੀ ਸੇਵਾ ਦੇ ਵਿੱਚ ਬਣਾਇਆ ਹੈਗਾ ਤੇ ਇਹਦੇ ਉੱਤੇ ਮੈਂ ਵੀਡੀਓ ਪਾਉਣ ਲੱਗਾ। ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਤੁਸੀਂ ਜਾਣ ਤੋਂ ਪਹਿਲਾਂ, ਵੀਡੀਓ ਨੂੰ ਛੱਡਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਵੀਰ ਭਰਾ ਬਣ ਕੇ ਜ਼ਰੂਰ ਸਾਰੇ ਜਾਣੇ ਕਰਕੇ ਜਾਇਓ, ਤੁਹਾਡਾ ਧੰਨਵਾਦ ਹੋਊਗਾ ਤੇ ਲਾਈਕ ਸ਼ੇਅਰ ਕਰਿਓ। ਹਾਂਜੀ ਦੋਸਤੋ, ਪਟਿਆਲਾ ਦੀ ਜੇਲ੍ਹ ਦੇ ਵਿੱਚ ਜਿਹੜੇ ਇਹ ਬੰਦੇ ਸੀ ਦੋਸਤੋ, ਇੱਕ ਦਾ ਨਾਂ ਸੂਬਾ, ਇਹਨੂੰ ਸੂਬਾ ਸਰਹੰਦ ਕਰਕੇ ਕਹਿੰਦੇ ਸੀ, ਕਿਉਂਕਿ ਜਿਹੜਾ ਸੂਬਾ ਸਰਹੰਦ ਸੀ ਉਹਨੇ ਸਿੱਖਾਂ ਦੇ ਉੱਤੇ ਬੜੇ ਜ਼ੁਲਮ ਕਮਾਏ ਆ। ਇਹ ਬੰਦੇ ਦਾ ਨਾਂ ਸੂਬਾ ਸੀ ਤੇ ਸਰਹੰਦ ਇਹਦੇ ਨਾਂ ਦੇ ਨਾਲ ਇਹਦੀਆਂ ਕਰਤੂਤਾਂ ਕਰਕੇ ਲੱਗ ਗਿਆ ਸੀ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇੱਕ ਦੋਸਤੋ ਇਹਦੇ ਨਾਲ ਸੀ ਬੰਦਾ ਗੁਰਬਚਨ ਸਿੰਘ, ਜਿਹਨੂੰ ਡੀਐਸਪੀ ਕਹਿ ਰਹੇ ਆ। ਜਦੋਂ 90-92 ਦਾ ਦੌਰ ਸੀ, ਉਦੋਂ ਥਾਣਾ ਝਬਾਲ ਦੇ ਵਿੱਚ, ਤਰਨਤਾਰਨ ਤੇ ਅੰਮ੍ਰਿਤਸਰ ਦੇ ਵਿੱਚ ਦੋਸਤੋ ਉਹ ਬੰਦਾ ਗੁਰਬਚਨ, ਉਹ ਵੀ ਇਹ ਗੱਲ ਕਹਿੰਦਾ ਸੀ, ਕਹਿੰਦਾ ਤੁਸੀਂ ਮਾਨੋ ਚਾਹਲ ਗੁਰਬਚਨ ਨੂੰ ਭੁੱਲ ਜਾਓਗੇ ਸਿੱਖੋ। ਜਦੋਂ ਚੱਕ ਕੇ ਲਿਆਉਂਦਾ ਨਾ ਦੋਸਤੋ ਸਿੱਖਾਂ ਨੂੰ ਤਸੀਹੇ ਦਿੰਦਾ, ਗਰਮ ਪ੍ਰੈਸਾਂ ਕਰਕੇ ਕਹਿੰਦੇ ਪਿੰਡੇ ਤੇ ਲਾਉਂਦਾ ਨੌਜਵਾਨਾਂ ਦੇ, ਉਦੋਂ ਕਹਿੰਦਾ ਤੁਸੀਂ ਮਾਨੋ ਚਾਹਲ ਨੂੰ ਭੁੱਲ ਜਾਓਗੇ ਜਿਹਨੂੰ ਜਰਨੈਲ ਕਹਿੰਦੇ ਹੋ। ਅੱਜ ਤੋਂ ਬਾਅਦ ਤੁਸੀਂ ਕਹਿੰਦਾ ਇਸ ਗੁਰਬਚਨ ਨੂੰ ਯਾਦ ਰੱਖੋਗੇ। ਉਹ ਵੀ ਦੋਸਤੋ ਇਸ ਤਰ੍ਹਾਂ ਦਾ ਬੁੱਚੜ ਸੀ। ਤੇ ਤੀਜਾ ਇਹਨਾਂ ਦੇ ਨਾਲ ਇੰਦਰਜੀਤ, ਜਿਹਦੇ ਘਰੋਂ ਦੋਸਤੋ ਹੈਰੋਇਨ ਫੜੀ ਗਈ ਸੀ ਤੇ ਅਸਲਾ ਫੜਿਆ ਗਿਆ ਸੀ। ਉਹ ਵੈਸੇ ਝੂਠੇ ਐਨਕਾਊਂਟਰਾਂ ਦੇ ਵਿੱਚ ਉਹਦਾ ਨਾਂ ਮੈਂ ਨਹੀਂ ਸੁਣਿਆ ਅੱਜ ਤੱਕ, ਕਿਉਂਕਿ ਉਹ ਤੇ ਭਰਤੀ ਸ਼ਾਇਦ ਬਾਅਦ ਦੇ ਵਿੱਚ ਹੋਇਆ ਹੋਵੇਗਾ ਦੋਸਤੋ, ਇਸ ਲਈ ਉਹ ਤੇ ਬਿਲਕੁਲ ਨੇੜੇ ਬੈਠਾ ਸੀ, ਉਹ ਤੇ ਛਡਾਉਂਦਾ ਸੀ। ਇਹ ਤਿੰਨ ਬੰਦੇ ਬੈਠੇ ਤਾਸ਼ ਖੇਡ ਰਹੇ ਸੀ ਦੋਸਤੋ, ਇੱਕੋ ਹੀ ਬੈਰਕ ਦੇ ਵਿੱਚ ਸੀ ਸੰਦੀਪ ਸੰਨੀ ਵੀ ਤੇ ਇਹ ਵੀ ਦੋਸਤੋ। ਪਹਿਲਾਂ ਸੰਦੀਪ ਸੰਨੀ ਨੇ ਕਈ ਦਿਨ ਪਹਿਲਾਂ ਕਿਹਾ ਸੀ, ਕਹਿੰਦਾ ਮੇਰੀ ਬੈਰਕ ਬਦਲੀ ਕਰ ਦਿਓ, ਚੰਗਾ ਹੋਵੇ ਮੇਰੀ ਬੈਰਕ ਬਦਲੀ ਕਰ ਦਿਓ, ਇਹਨਾਂ ਬੁੱਚੜਾਂ ਦੇ ਕੋਲੇ ਮੈਨੂੰ ਨਾ ਰੱਖੋ। ਦੋਸਤੋ, ਇਹ ਗੱਲ ਬਾਬਾ ਬਖਸ਼ੀਸ਼ ਸਿੰਘ ਨੇ ਵੀ ਦੱਸੀ ਹੈ ਇੱਕ interview ਦੇ ਵਿੱਚ ਕਿ ਤਿੰਨ ਚਾਰ ਚਿੱਠੀਆਂ ਜੇਲ੍ਹ ਪ੍ਰਸ਼ਾਸਨ ਨੇ ਹਾਈ ਅਥਾਰਟੀ ਨੂੰ ਲਿਖੀਆਂ ਸੀ, ਜਿਨ੍ਹਾਂ ਕੋਲੇ ਜੇਲ੍ਹ ਤਬਦੀਲੀ ਦਾ ਹੁੰਦਾ ਦੋਸਤੋ, ਜਿਹੜੇ ਜੇਲ੍ਹ ਤਬਦੀਲੀ ਭਾਵ ਕਰ ਸਕਦੇ ਆ, ਜਿਨ੍ਹਾਂ ਦੀ ਮਾਰਗ ਦੇ ਵਿੱਚ ਆਉਂਦਾ, ਜਿਨ੍ਹਾਂ ਦੀ ਪਾਵਰ ਦੇ ਵਿੱਚ ਆਉਂਦਾ ਜੇਲ੍ਹ ਤਬਦੀਲੀ ਕਰਨਾ। ਪਰ ਉਹਨਾਂ ਨੇ ਦੋਸਤੋ ਕਹਿੰਦੇ ਜੇਲ੍ਹ ਤਬਦੀਲੀ ਨਹੀਂ ਕੀਤੀ। ਤੇ ਫਿਰ ਇਹ ਬੰਦੇ ਤਾਸ਼ ਖੇਡ ਰਹੇ ਸੀ ਦੋਸਤੋ। ਜਿਹੜਾ ਸੂਬਾ ਸਰਹੰਦ ਸੀ, ਇਹ ਅਜੀਤ ਸੰਧੂ ਜਿਹੜਾ ਬੁੱਚੜ ਸੀ, ਜਿਹਨੇ ਜਸਵੰਤ ਸਿੰਘ ਖਾਲੜਾ ਸ਼ਹੀਦ ਕੀਤਾ, ਜਿਹਨੇ ਗੁਰਦੇਵ ਸਿੰਘ ਕੌਂਕੇ ਸ਼ਹੀਦ ਕੀਤਾ, ਹੋਰ ਪਤਾ ਨਹੀਂ ਕਿੰਨੇ ਹਜ਼ਾਰਾਂ ਨੌਜਵਾਨ ਸ਼ਹੀਦ ਕੀਤੇ, ਉਹਦੀ ਖਾਸ ਟੀਮ ਦਾ ਮੈਂਬਰ ਸੀ ਸੂਬਾ ਸਿੰਘ। ਆ ਪਿੱਛੇ ਜਿਹੇ ਦੋਸਤੋ ਤੁਸੀਂ ਦੇਖਿਆ ਭੁਪਿੰਦਰਜੀਤ ਸਿੰਘ SSP, ਜਿਹਨੂੰ ਉਮਰ ਕੈਦ ਹੋਈ ਹੈ, ਉਹਦੇ ਨਾਲ ਵੀ ਸੂਬਾ ਸਰਹੰਦ ਨੂੰ ਉਮਰ ਕੈਦ ਹੋਈ ਹੈ। ਜਿਹੜੇ ਉੱਥੇ ਝਬਾਲ ਥਾਣੇ ਦੇ ਵਿੱਚ ਸੀ ਇਹ, ਜਦੋਂ ਝੂਠੇ ਐਨਕਾਊਂਟਰ ਕੀਤੇ ਸੀਗੇ ਦੋਸਤੋ, 6 ਬੰਦਿਆਂ ਦੀ ਮੌਤ ਹੋਈ ਸੀ, ਉਦੋਂ ਵੀ ਇਹ ਸੂਬਾ ਸਰਹੰਦ ਹੀ ਸੀ ਤੇ ਗੁਰਬਚਨ ਸੀ ਦੋਸਤੋ। ਇਹ ਨੌਜਵਾਨਾਂ ਦੇ ਨਾਲ ਬਹੁਤ ਜ਼ਿਆਦਾ ਤਸੀਹੇ ਦੇ ਕੇ ਮਾਰਦੇ ਸੀ। ਇੱਕ ਬਾਬਾ ਚਰਨ ਸਿੰਘ ਕਾਰ ਸੇਵਾ ਵਾਲੇ, ਉਹਨਾਂ ਦਾ ਨਾਂ ਤੁਸੀਂ ਸੁਣਿਆ ਹੋਣਾ, ਬਾਬਾ ਚਰਨ ਸਿੰਘ ਜੀ ਕਾਰ ਸੇਵਾ ਵਾਲੇ, ਨੈੱਟ ਤੇ ਉਹਨਾਂ ਦੀ ਫੋਟੋ ਪਈ ਹੈ ਦੋਸਤੋ। ਇਸ ਸੂਬੇ ਸਰਹੰਦ ਨੇ ਦੋਸਤੋ, ਇਹਨਾਂ ਬੁੱਚੜਾਂ ਨੇ ਕਹਿੰਦੇ ਬਾਬਾ ਕਾਰ ਸੇਵਾ ਵਾਲੇ ਨੂੰ ਅਜੀਤ ਸੰਧੂ ਦੀ ਹਾਜ਼ਰੀ ਦੇ ਵਿੱਚ ਇਹਨਾਂ ਨੇ ਨਾ ਦੋ ਜੀਪਾਂ ਨਾਲ ਬੰਨ੍ਹ ਲਿਆ ਸੀ। ਇੱਕ ਜੀਪ ਉਧਰ ਨੂੰ ਤੋਰਤੀ, ਇੱਕ ਜੀਪ ਉਧਰ ਨੂੰ ਤੋਰਤੀ, ਭਾਵ ਉਹਦੇ ਸਰੀਰ ਦੀਆਂ ਦੋ ਕਲਪਾੜਾਂ ਹੋ ਗਈਆਂ ਸੀ ਦੋਸਤੋ। ਅੱਧਾ ਸਰੀਰ ਉਹ ਜੀਪ ਨਾਲ ਪਾਟ ਕੇ ਲੰਘ ਗਿਆ, ਅੱਧਾ ਉਹਦੇ ਨਾਲ। ਇੱਕ ਜੀਪ ਇੱਧਰ, ਇੱਕ ਇੱਧਰ, ਉਲਟ ਦਿਸ਼ਾ ਦੇ ਵਿੱਚ ਜੀਪਾਂ ਤੋਰਤੀਆਂ ਰੱਸੇ ਬੰਨ੍ਹ ਕੇ ਲੱਤਾਂ ਨਾਲ, ਤੇ ਉਹਨੂੰ ਵਿਚਾਲੇ ਉਹਨਾਂ ਦੋਸਤੋ ਐ ਪਾੜਤਾ ਸੀ। ਇਹੋ ਜਿਹੇ ਜ਼ੁਲਮ ਇਹ ਬੰਦਿਆਂ ਨੇ ਕਰੇ ਸੀ। ਚੰਗਾ ਹੁੰਦਾ ਇਹਨਾਂ ਦੀ ਜੰਡੀ ਵੱਢੀ ਜਾਂਦੀ, ਪਰ ਪਤਾ ਨਹੀਂ ਇਹਨਾਂ ਦੀ ਵਧੀ ਸੀ। ਕਹਿੰਦੇ ਬ੍ਰੇਨ ਤਾਂ ਇਹਦਾ ਡੈੱਡ ਹੋ ਗਿਆ ਸੂਬੇ ਦਾ, ਮਰੂ ਤੇ ਦੋਸਤੋ ਲੰਮਕ ਲੰਮਕ, ਜੇ ਜਿਉਂਦਾ ਰਹਿ ਗਿਆ ਬਸ ਇਹਦੇ 'ਚ ਸਾਹ ਹੀ ਬਚੇ ਐ, ਕਿਉਂਕਿ ਉਮਰ ਇੱਕ ਤਾਂ ਵੱਡੀ ਐ, ਵੱਡੀ ਉਮਰ 'ਚ ਸੀ, ਵੀਲ ਚੇਅਰ ਤੇ ਆਉਂਦਾ ਸੀ, ਇਸ ਲਈ ਹਸਪਤਾਲ ਦੇ ਵਿੱਚ ਤੜਫੂਗਾ ਤੇ ਬ੍ਰੇਨ ਦੇ ਵਿੱਚ ਕਹਿੰਦੇ ਸੱਟਾਂ ਇੰਨੀਆਂ ਵੀ ਮੈਟਲ ਹੋਊਗਾ, ਐ ਨਹੀਂ ਪਤਾ ਕੋਮਾ 'ਚ ਪਿਆ ਰਹੇ, ਤੜਫ ਤੜਫ ਕੇ ਮਰੂਗਾ ਦੋਸਤੋ। ਇਹ ਬੁੱਚੜਾਂ ਨੇ ਝਬਾਲ, ਪੱਟੀ, ਤਰਨ ਤਾਰਨ, ਇੱਥੇ ਦੋਸਤੋ ਇਹਨੇ ਸੂਬੇ ਸਰਹੰਦ ਨੇ ਜਿਹੜੀਆਂ ਡਿਊਟੀਆਂ ਕੀਤੀਆਂ ਸੀ। ਆਹ ਹੁਣ ਜਦੋਂ ਹਮਲਾ ਹੋਇਆ ਪਰਸੋਂ ਰਾਤ ਨੂੰ ਦਿਨੇ, ਇਹ ਤਾਸ਼ ਖੇਡ ਰਹੇ ਸੀ ਤਿੰਨੇ, ਤਿੰਨੇ ਪੁਲਿਸ ਅਫਸਰ ਸੀਗੇ, ਹੋਰ ਨੂੰ ਤਾਂ ਬਿਠਾਉਂਦੇ ਨਹੀਂ ਸੀ, ਇਹ ਧਿਜਦੇ ਨਹੀਂ ਸੀ। ਤਿੰਨੇ ਤਾਸ਼ ਖੇਡ ਰਹੇ ਸੀ ਤੇ ਜਦੋਂ ਦੇਖਿਆ ਸੰਦੀਪ ਸੰਨੀ ਨੇ, ਤੇ ਉਹਨੇ ਜਾ ਕੇ ਸੂਬੇ ਤੇ ਅਟੈਕ ਕੀਤਾ, ਦੂਜੇ ਦੋ ਤੇ ਨਹੀਂ ਕੀਤਾ।
ਉਹਨੂੰ ਦੋਸਤੋ ਸੂਬਾ ਹੀ ਰੜਕਦਾ ਸੀ ਉਹਦੀਆਂ ਅੱਖਾਂ ਦੇ ਵਿੱਚ, ਕਿਉਂਕਿ ਇਸੇ ਨੇ ਬਾਬੇ ਚਰਨ ਸਿੰਘ ਨੂੰ ਵਿਚਾਲਿਓਂ ਪਾੜਿਆ ਸੀ। ਇਹਨੇ ਨੌਜਵਾਨਾਂ ਨੂੰ ਸਭ ਤੋਂ ਵੱਧ ਤੜਪਾ ਕੇ ਮਾਰਿਆ ਸੀ। ਕਹਿੰਦੇ ਜਦੋਂ ਇਹ ਘਰੋਂ ਲੈ ਕੇ ਆਉਂਦਾ ਨਾ ਕਿਸੇ ਨੂੰ ਫੜ ਕੇ, ਜਿਵੇਂ ਦੋਸਤੋ ਕਹਿੰਦੇ ਸਹੁਰਾ ਫੜ ਲਿਆ ਤੇ ਉਹਦੀ ਨੂੰਹ ਫੜ ਲਈ, ਨੂੰਹ ਤੇ ਸਹੁਰਾ ਦੋਨੇ ਫੜ ਲਏ, ਉਹਨਾਂ ਨੂੰ ਜਿਪਸੀ ਦੇ ਵਿੱਚ ਨੰਗੇ ਕਰਕੇ ਬਹਾ ਦਿੰਦਾ, ਉਹਨਾਂ ਦੇ ਕੱਪੜੇ ਘਰੀਂ ਪਾੜ ਕੇ ਸੁੱਟ ਦਿੰਦਾ ਉਹਨਾਂ ਦੇ ਤਨ ਤੋਂ, ਉਹਦੀ ਨੂੰਹ ਦੇ ਵੀ ਪਾੜ ਦਿੰਦੇ, ਉਹਨੂੰ ਵੀ ਨਗਨ ਅਵਸਥਾ 'ਚ ਕਰ ਦਿੰਦਾ, ਉਹਦੇ ਸਹੁਰੇ ਨੂੰ ਵੀ ਜਿਪਸੀ ਦੇ ਵਿੱਚ ਸਿੱਟ ਕੇ ਇਕੱਠਿਆਂ ਨੂੰ ਉੱਤੇ ਪੱਗ ਸੁੱਟ ਦਿੰਦਾ। ਉੱਤੇ ਪੱਗ ਪਾ ਕੇ ਦੋਸਤੋ ਫਿਰ ਇਹ ਜਿੱਥੇ ਕਿਤੇ ਨਹਿਰੀ ਕੋਠੀਆਂ ਦੇ ਵਿੱਚ ਉਦੋਂ ਬੁੱਚੜਖਾਨੇ ਬਣੇ ਹੋਏ ਸੀ। ਆ ਮੇਰੇ ਪਿੰਡ ਦੇ ਵਿੱਚ ਵੀ ਭੈਣੀ ਬਾਘਾ ਆ ਨਹਿਰ ਦੇ ਉੱਤੇ ਕੋਠੀ ਹੈ ਦੋਸਤੋ, ਇਹਦੇ ਵਿੱਚ ਹਜੇ ਵੀ ਰੈਸਟ ਹਾਊਸ ਟੁੱਟਿਆ ਪਿਆ ਉਹ, ਇਹ ਇੱਥੇ ਕੋਈ ਨਹੀਂ ਸੀ ਆਉਂਦਾ। 7-8 ਕਿੱਲਿਆਂ ਦੇ ਵਿੱਚ ਇਹ ਨਹਿਰੀ ਕੋਠੀਆਂ ਹੁੰਦੀਆਂ ਸੀ, ਵਿੱਚ ਇਹਦੇ ਰੈਸਟ ਹਾਊਸ ਬਣੇ ਹੋਏ ਸੀ, ਉਹ ਇਹਨਾਂ ਨੇ ਤਸੀਹਾ ਕੇਂਦਰ ਬਣਾ ਲਏ ਸੀ, ਬਾਹਰ ਆਵਾਜ਼ ਨਹੀਂ ਸੀ ਸੁਣਦੀ। ਫਿਰ ਇਹ ਇੰਨੇ ਨੌਜਵਾਨਾਂ ਨੂੰ ਮਾਰ ਕੇ ਲਿਜਾਂਦੇ ਸੀ ਦੋਸਤੋ, ਇੰਨਾ ਜ਼ੁਲਮ। KPS Gill ਬੁੱਚੜ ਤਾਹਾਂ ਬੈਠਾ ਸੀ, ਕਾਲੇ ਕਾਨੂੰਨ ਉਦੋਂ ਮਿਲੇ ਹੋਏ ਸੀ ਇਹਨਾਂ ਨੂੰ, ਕੋਈ ਦੱਸ ਪੁੱਛ ਨਹੀਂ ਸੀ, ਜਿਹਨੂੰ ਮਰਜ਼ੀ ਗੋਲੀ ਮਾਰ ਦਿੰਦੇ, ਜਿਹਨੂੰ ਮਰਜ਼ੀ ਇਹ ਦੋਸਤੋ ਵਿਚਾਲਿਓ ਫੜ ਕੇ ਪਾੜ ਦਿੰਦੇ, ਜਿਹਨੇ ਮਰਜ਼ੀ ਸਰੀਰ ਤੇ ਪ੍ਰੈਸਾਂ ਲਾ ਦਿੰਦੇ, ਆਹ ਕੰਮ ਕਰਦੇ ਸੀ ਦੋਸਤੋ। ਇਹ ਹੋ ਸਕਦਾ ਦੋਸਤੋ ਜੇਲ੍ਹ ਪ੍ਰਸ਼ਾਸਨ ਦੇ ਵਿੱਚ ਵੀ ਬੰਦੇ ਚੰਗੇ ਹੁੰਦੇ ਆ ਦੋਸਤੋ, ਹੋ ਸਕਦਾ ਇਹਦਾ ਕਹਿ ਕਹਾ ਕੇ ਸੰਦੀਪ ਸੰਨੀ ਦੀ ਕਿਸੇ ਸੂਰਮੇ ਨੇ ਮਦਦ ਕਰੀ ਹੋਵੇ ਦੋਸਤੋ, ਤਾਂ ਹੀ ਇਹਦਾ ਟਾਈਮ ਚੁਕਾਇਆ ਹੋਵੇ। ਕਹਿ ਤਾਂ ਇਹ ਰਹੇ ਆ, ਕਹਿੰਦੇ ਰਾੜ ਨਾਲ ਹਮਲਾ ਹੋਇਆ, ਪਰ ਜੇ ਰਾੜ ਹੁੰਦੀ ਉਹਦੇ ਸੂਰਮੇ ਦੇ ਹੱਥ 'ਚ ਫੇਰ ਨਹੀਂ ਸੀ ਇਹਨਾਂ ਨੂੰ ਛੱਡਦਾ ਤਿੰਨਾਂ ਨੂੰ ਦੋਸਤੋ। ਰਾੜ ਤੇ ਨਹੀਂ ਸੀ ਵੈਸੇ, ਕਹਿੰਦੇ ਕੋਈ ਉੱਥੇ ਜੇਲ੍ਹ ਦੇ ਵਿੱਚ ਤੇ ਛੋਟੇ ਸੰਦ ਹੀ ਹੁੰਦੇ ਆ, ਜਿਵੇਂ ਕੋਈ ਚਮਚਾ ਹੋਇਆ, ਕੋਈ ਚਾਕੂ ਹੋਇਆ, ਇਹੋ ਜਿਹੇ ਕੈਦੀਆਂ ਕੋਲੇ ਸੰਦ ਹੁੰਦੇ ਆ। ਤੇ ਸੰਦੀਪ ਸੰਨੀ ਨੇ ਪਹਿਲਾਂ ਵੀ ਦੋਸਤੋ ਦੇਖੋ ਬੜਾ ਤਕੜਾ ਉਹਨੇ ਕੰਮ ਕੀਤਾ ਸੀ, ਆ ਉਸ ਤੋਂ ਵੀ ਤਕੜਾ ਦੇਖੋ ਯਾਰ, ਜਿਹੜੇ ਯੋਧੇ ਬੰਦੇ ਹੁੰਦੇ ਆ ਨਾ, ਉਹ ਜੇਲ੍ਹਾਂ ਦੇ ਵਿੱਚ ਬੈਠੇ ਵੀ ਦੋਸਤੋ ਅਕਾਲ ਪੁਰਖ ਨੂੰ, ਵਾਹਿਗੁਰੂ ਪਰਮੇਸ਼ਰ ਨੂੰ ਯਾਦ ਕਰਕੇ ਰੱਖਦੇ ਆ, ਸਰੂਰ 'ਚ ਰਹਿੰਦੇ ਆ। ਨਹੀਂ ਤੇ ਦੋਸਤੋ ਜੇਲ੍ਹ ਦੇ ਵਿੱਚ ਬੰਦਾ ਮੈਂਟਲ ਹੋ ਜਾਂਦਾ ਹੈ, ਅਪਸੈਟ ਹੋ ਜਾਂਦਾ, ਜੇਲ੍ਹ ਕੱਟਣੀ ਬੜੀ ਔਖੀ ਹੈ। ਪਰ ਜਿਹੜੇ ਸਾਡੇ ਸਿੰਘ ਚੜ੍ਹਦੀ ਕਲਾ ਵਾਲੇ 30-30 ਸਾਲ ਤੋਂ ਜੇਲ੍ਹਾਂ ਵਿੱਚ ਬੈਠੇ ਆ, ਉਹਨਾਂ ਦੇ ਉੱਤੇ ਗੁਰਬਾਣੀ ਦਾ ਪ੍ਰਤਾਪ ਹੈ, ਨਾਮ ਸਿਮਰਨ ਬਾਹਲਾ ਜਪਦੇ ਆ, ਤਾਂ ਕਰਕੇ ਚਿਹਰੇ ਦੇ ਉੱਤੇ ਰੰਗ ਚੜ੍ਹਿਆ ਰਹਿੰਦਾ, ਸਰੂਰ ਚੜ੍ਹਿਆ ਰਹਿੰਦਾ ਦੋਸਤੋ। ਮੌਤ ਦੇ ਉੱਤੇ ਫਤਿਹ ਪਾ ਚੁੱਕੇ ਆ, ਮੌਤ ਨੂੰ ਜਿੱਤ ਚੁੱਕੇ, ਅੰਮ੍ਰਿਤ ਮਿਰਤੂ ਤੋਂ ਦੋਸਤੋ ਉੱਪਰ ਲੰਘ ਚੁੱਕੇ ਆ। ਇਸ ਤਰ੍ਹਾਂ ਸੰਦੀਪ ਸਿੰਘ ਸੰਨੀ ਦਾ ਹੁਣ ਦੋਸਤੋ ਪਟਿਆਲੇ ਦੇ ਥਾਣੇ ਦੇ ਵਿੱਚ ਰਪਟ 302 ਦੀ ਦਰਜ ਕਰਕੇ ਉਹਦਾ ਅੱਜ ਦੋਸਤੋ ਜਿਹੜਾ ਉਹਨਾਂ ਦਾ ਜੱਜ ਸਾਹਿਬ ਤੋਂ ਰਿਮਾਂਡ ਲੈ ਕੇ ਪੁੱਛਗਿੱਛ ਕਰਨਗੇ ਤੇ ਪਰਚਾ ਉਹਨਾਂ ਦੇ ਉੱਤੇ ਦੋਸਤੋ ਇਹ ਪੈ ਗਿਆ। ਤੇ ਸੂਬਾ ਸਰਹੰਦ, ਦੂਜਾ ਸੂਬਾ ਸਰਹੰਦ ਜ਼ਿੰਦਗੀ ਮੌਤ ਦੀ ਲੜਾਈ ਦੋਸਤੋ ਲੜ ਰਿਹਾ ਹੈ। ਇਹ ਗੱਲ ਮੈਂ ਤੁਹਾਨੂੰ ਕਹਿ ਦਿਆਂ, ਇਹ ਆਪ ਕਹਿੰਦਾ ਹੁੰਦਾ ਸੀ ਸੂਬਾ ਸਰਹੰਦ ਦਾ ਨਾਂ ਫੇਰ ਪਿਆ ਸੀ। ਇਹਨੇ ਜ਼ੁਲਮਾਂ ਨੂੰ ਨਾ ਦੋਸਤੋ ਅੱਤ ਕਰਤੀ ਸੀ ਜ਼ੁਲਮਾਂ ਦੀ। ਇਹ ਕਹਿੰਦਾ ਸੀ ਸੂਬੇ ਸਰਹੰਦ ਨੂੰ ਸਿੱਖੋ ਭੁੱਲ ਜਾਓਗੇ, ਪਰ ਆਹ ਸੂਬੇ ਨੂੰ ਨਹੀਂ ਭੁੱਲਿਆ ਜਾਣਾ। ਜਿਵੇਂ ਇੱਕ ਥਾਣੇਦਾਰ ਗੋਬਿੰਦ ਰਾਮ ਹੁੰਦਾ ਸੀ, ਉਹ ਵੀ ਕਹਿੰਦਾ ਹੁੰਦਾ ਸੀ, ਕਹਿੰਦਾ ਗੁਰੂ ਗੋਬਿੰਦ ਸਿੰਘ ਨੂੰ ਭੁੱਲ ਜਾਓਗੇ ਪਰ ਗੋਬਿੰਦ ਰਾਮ ਨੂੰ ਕਦੇ ਨਹੀਂ ਭੁੱਲਣਾ ਜ਼ਿੰਦਗੀ 'ਚ। ਭਾਵ ਇੰਨੇ ਭੈੜੇ ਤਸੀਹੇ ਦਿੰਦਾ ਸੀ। ਆ ਜਿਹੜਾ ਦੂਜਾ ਗੁਰਬਚਨਾ ਸੀ, ਇਹ ਵੀ ਕਹਿੰਦਾ ਸੀ, ਕਹਿੰਦਾ ਮਾਨੋ ਚਾਹਲ ਗੁਰਬਚਨ ਨੂੰ ਭੁੱਲ ਜਾਓਗੇ ਪਰ ਆਹ ਗੁਰਬਚਨ ਨੂੰ ਜ਼ਿੰਦਗੀ 'ਚ ਨਹੀਂ ਭੁੱਲਿਆ ਜਾਣਾ। ਠੀਕ ਹੈ ਗੱਲ ਤੁਹਾਡੀ, ਨਹੀਂ ਭੁੱਲਿਆ ਜਾਣਾ। ਤੁਸੀਂ ਸਿੱਖਾਂ ਤੇ ਜ਼ੁਲਮ ਹੀ ਇੰਨੇ ਕਮਾਏ ਐ ਕਿ ਤੁਹਾਨੂੰ ਭੁੱਲ ਨਹੀਂ ਸਕਦੇ। ਜਿੰਨਾ ਚਿਰ ਬੁੱਚੜੋ ਤੁਸੀਂ ਜਿਉਂਦੇ ਬੈਠੇ ਹੋ ਨਾ, ਅੱਜ ਤੁਹਾਨੂੰ ਸੰਨੀ ਨੇ ਯਾਦ ਕੀਤਾ ਤੇ ਨੌਜਵਾਨ ਯਾਦ ਤੁਹਾਨੂੰ ਕਰਦੇ ਰਹਿਣਗੇ, ਕਿਉਂਕਿ ਭੁੱਲੇ ਹੀ ਨਹੀਂ ਜਾਣਾ। ਤੁਸੀਂ ਕੰਮ ਹੀ ਕਰਤੂਤਾਂ ਹੀ ਇਹੋ ਜਿਹੀਆਂ ਕਰੀਆਂ। ਤੁਹਾਡੇ ਬੱਚਿਆਂ ਦਾ ਕੋਈ ਕਸੂਰ ਨਹੀਂ, ਉਹ ਵਿਚਾਰੇ ਦੇਸਾਂ ਵਿਦੇਸਾਂ 'ਚ ਬੈਠੇ ਮੂੰਹ ਲੁਕਾਉਂਦੇ ਆ, ਉਹ ਕਿਸੇ ਨੂੰ ਦੱਸਦੇ ਨਹੀਂ ਸ਼ਰਮ ਦੇ ਮਾਰੇ ਕਿ ਅਸੀਂ ਬੱਚੇ ਕਿਹਦੇ ਆ। ਬੁੱਚੜੋ ਤੁਸੀਂ ਕੰਮ ਹੀ ਇਹੋ ਜਿਹੇ ਕਰੇ ਆ, ਤੁਹਾਡੇ ਜਵਾਕ, ਤੁਹਾਡੇ ਦੋਹਤੇ ਪੋਤੇ ਦੱਸ ਹੀ ਨਹੀਂ ਸਕਦੇ ਜ਼ਿੰਦਗੀ 'ਚ, ਖੁੱਲ੍ਹ ਕੇ ਤੁਰ ਹੀ ਨਹੀਂ ਸਕਦੇ। ਉਹ ਨਾਂ ਲੁਕਾਉਂਦੇ ਆ ਤੁਹਾਡਾ, ਪੀੜ੍ਹੀਆਂ ਦਾ ਕੰਜਰੋ ਤੁਹਾਡਾ ਰਾਖਸ਼ੋ। ਇਸ ਤਰ੍ਹਾਂ ਦੋਸਤੋ ਸੰਦੀਪ ਸਿੰਘ ਸੰਨੀ ਦਾ ਸਾਥ ਦੇਣਾ ਚਾਹੀਦਾ ਹੈ। ਜਿੰਨੀਆਂ ਸਿੱਖਾਂ ਦੀਆਂ ਸੰਸਥਾਵਾਂ, ਅਖੀਰ ਤੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਸਰਦਾਰ ਸਿਮਰਨਜੀਤ ਸਿੰਘ ਮਾਨ, ਬਾਪੂ ਤਰਸੇਮ ਸਿੰਘ ਜੀ, ਵਾਰਸ ਪੰਜਾਬ ਦੇ ਅਕਾਲੀ ਦਲ ਤੇ ਨਵਾਂ ਬਣਿਆ ਅਕਾਲੀ ਦਲ ਗਿਆਨੀ ਹਰਪ੍ਰੀਤ ਸਿੰਘ ਵਾਲਾ। ਦੇਖਦੇ ਆ ਗਿਆਨੀ ਹਰਪ੍ਰੀਤ ਸਿੰਘ ਜੀ ਕਿਸ ਦਿਨ ਸੰਦੀਪ ਸੰਨੀ ਦੀ ਮੁਲਾਕਾਤ ਕਰਦੇ ਆ, ਕਿਉਂਕਿ ਨਵਾਂ ਅਕਾਲੀ ਦਲ ਬਣਿਆ, ਇਹਨਾਂ ਦੇ ਵਿੱਚ ਦੇਖਦੇ ਆ ਕਿ ਇਹ ਸਿੱਖ ਨੌਜਵਾਨਾਂ ਨੂੰ ਕਿੰਨਾ ਕੁ ਸਾਂਭਦੇ ਆ। ਜੇ ਤੇ ਇਹ ਵੀ ਨਾ ਮੁਲਾਕਾਤ ਕਰਨਗੇ, ਮਿਲਣ ਹੀ ਨਾ ਗਿਆ, ਫਿਰ ਤੇ ਉਹ ਅਕਾਲੀ ਦਲ ਦੇ ਵਿੱਚ ਤੇ ਇਹਦੇ ਵਿੱਚ ਕੋਈ ਫਰਕ ਨਹੀਂ। ਹੁਣ ਦੇਖਦੇ ਆ ਸੰਦੀਪ ਸੰਨੀ ਦੇ ਨਾਲ ਕੌਣ ਕੌਣ ਖੜਦੇ ਆ ਦੋਸਤੋ। ਤੇ ਨਾਲ ਮੇਰੀ ਪੁਲਿਸ ਅਫਸਰਾਂ ਨੂੰ ਬੇਨਤੀ ਹੈ ਕਿ ਜਿੱਥੇ ਪੁਲਿਸ ਦੇ ਵਿੱਚ 1-2% ਹੁੰਦੀਆਂ ਕਾਲੀਆਂ ਭੇਡਾਂ ਦੋਸਤੋ, ਬਾਕੀ ਪੁਲਿਸ ਵਾਲੇ ਚੰਗੇ ਵੀ ਬੜੇ ਬੈਠੇ ਆ ਦੋਸਤੋ, ਚੰਗੇ ਵੀ ਬੜੇ ਬੈਠੇ ਆ। ਭਾਈ ਬਲਵੰਤ ਸਿੰਘ ਰਾਜੋਆਣਾ, ਦਲਾਵਰ ਸਿੰਘ ਤੇ ਪੁਲਿਸ ਦੇ ਵਿੱਚ ਹੀ ਸੀ ਸਾਰੇ। ਇਸ ਲਈ ਪੁਲਿਸ ਵਾਲਿਆਂ ਦੇ ਵਿੱਚ ਵੀ ਬੜੀ ਮਾਣ ਤੇ ਇੱਜ਼ਤ ਹੁੰਦੀ ਹੈ ਦੋਸਤੋ। ਤੇ ਸੰਦੀਪ ਸਿੰਘ ਸੰਨੀ ਨੂੰ ਕੋਈ ਤਸੀਹਾ ਨਾ ਦਿੱਤਾ ਜਾਵੇ, ਕੋਈ ਉਹਦੇ ਨਾਲ ਕੁੱਟਮਾਰ ਨਾ ਕੀਤੀ ਜਾਵੇ, ਉਹਨੂੰ ਪਿਆਰ ਨਾਲ ਰੱਖਿਆ ਜਾਵੇ, ਪੁੱਤਾਂ ਵਾਂਗੂ ਰੱਖਿਆ ਜਾਵੇ, ਕਿਉਂਕਿ ਉਹਨੇ ਕੰਮ ਕੋਈ ਮਾੜਾ ਨਹੀਂ ਕੀਤਾ।
ਇੰਨੀਆਂ ਕੁ ਦੋਸਤੋ ਵਿਚਾਰਾਂ ਸੀ। ਅਖੀਰ ਤੇ ਤੁਹਾਨੂੰ ਬੇਨਤੀ, ਜੇ ਕੋਈ ਐਂਡ ਤੱਕ ਵੀਡੀਓ ਅਜੇ ਵੀ ਦੇਖੀ ਜਾਂਦੇ ਹੋ ਤੇ ਚੈਨਲ ਨੂੰ ਦੋਸਤੋ ਆਪਣੇ ਘਰ ਵਾਲੇ ਮੋਬਾਈਲਾਂ ਤੇ ਸਾਰਿਆਂ ਤੇ ਤੇ ਆਪਣੇ ਤੇ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ। ਤੁਹਾਡਾ ਧੰਨਵਾਦ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।